ਮੈਂ ਤੇ Dallewal ਸਾਹਿਬ ਤੋਂ ਪਹਿਲਾਂ ਬਹਿਣ ਨੂੰ ਤਿਆਰ ਸੀਗਾ, ਲੇਕਿਨ ਉਹ ਪਰਿਵਾਰ ਦੇ ਮੁਖੀਆ, ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੁਖੀਆ ਜਿਹੜਾ ਆਪਣੀ ਸ਼ਹਾਦਤ ਦਊਗਾ।
ਬਲਾਕ ਪ੍ਰਧਾਨ ਜਾਂ ਸਾਰੇ ਲੀਡਰ ਸਾਹਿਬ?
ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਸਾਰੇ ਪ੍ਰਧਾਨ ਹੀ ਨੇ।
ਕਾਕਾ ਸਿੰਘ ਕੋਰੜਾ ਨਾਲ ਮੀਟਿੰਗ ਹੋਈ ਸੀ, ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ Dhara 144 ਲੱਗੀ ਹੈ, ਵੀ ਤੁਸੀਂ ਨਾ ਜਾਓ।
ਕੋਈ ਗੱਲ ਨਹੀਂ, ਗ੍ਰਿਫਤਾਰ ਕਰ ਲਵਾਂਗੇ, ਇਸ ਤੋਂ ਬਾਅਦ ਕੀ ਹੋਊਗਾ, ਜੇਲ੍ਹ ਭੇਜ ਦੇਣਗੇ।
ਪੂਰੀਆਂ ਤਿਆਰੀਆਂ ਨੇ।
ਸਾਡਾ ਆਗੂ ਜਿਹੜਾ 51 ਦਿਨ ਤੋਂ ਮਰਨ ਵਰਤ ਤੇ ਬੈਠਾ ਹੋਇਆ, ਆਪਣੀ ਜਿਹੜੀ ਤਿਲ ਤਿਲ ਜਿਹੜੀ ਆਪਣੀ ਕੁਰਬਾਨੀ ਵੱਲ ਵਧ ਰਿਹਾ। ਅਗਰ ਸਾਨੂੰ ਡੰਡੇ ਖਾ ਲਾਂਗੇ, ਜੇਲ੍ਹ ਚਲ ਜਾਂਗੇ, ਮੈਨੂੰ ਲੱਗਦਾ ਨਹੀਂ ਬੜੀ ਛੋਟੀ ਗੱਲ ਆ। ਇਹ ਜਿਹੜਾ ਸਾਡੇ ਆਗੂ ਦੀ ਕੁਰਬਾਨੀ ਆ, ਬਹੁਤ ਵੱਡੀ ਆ। ਮੈਨੂੰ ਲੱਗਦਾ ਕਿ ਸ਼ਾਇਦ ਦੂਜਾ ਸਭ ਤੋਂ ਵੱਡਾ ਲੰਬਾ ਮਰਨ ਵਰਤ ਜਿਹੜਾ ਵਾ Jagjit Singh Dallewal ਹੋਣਾਂ ਨੇ ਕੀਤਾ। ਉਸ ਤੋਂ ਪਹਿਲਾਂ ਦਰਸ਼ਨ ਸਿੰਘ ਫੇਰੂਮਾਨ ਨੇ 74 ਦਿਨ ਕੀਤਾ ਸੀਗਾ। ਮੈਨੂੰ ਲੱਗਦਾ ਕਿ ਆਪਾਂ ਆਪਣੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਸਰਕਾਰ ਕੋਲੋਂ ਫਿਰ ਜ਼ਰੂਰ ਆਪਾਂ ਜਿੱਤ ਪ੍ਰਾਪਤ ਕਰਾਂਗੇ।
ਪੂਰੀ ਤਿਆਰੀ ਕਰ ਲਈ ਵੀ ਸਾਡੇ ਲੀਡਰ ਨੂੰ ਕੁਛ ਨਾ ਹੋਵੇ, ਚਾਹੇ ਸਾਡੀ ਜਾਨ ਚਲੀ ਜਾਵੇ।
ਅਸੀਂ ਸਰਦਾਰ Jagjit Singh Dallewal ਦੀ ਜੋ ਸੋਚ ਹੈ, ਉਸ ਦੇ ਮੁਤਾਬਕ ਅਸੀਂ ਵੀ ਖੁਦ ਸਾਡੀ ਟੀਮ, ਸਾਰੀ ਟੀਮ ਤਿਆਰ ਹੈ। BKU ਏਕਤਾ ਸਿੱਧੂਪੁਰ ਦੀ ਸਾਰੀ ਟੀਮ ਸ਼ਹਾਦਤਾਂ ਦੇਣ ਤੋਂ ਕਿਤੇ ਵੀ ਨਹੀਂ ਘਬਰਾਵੇਗੀ। ਪਰ ਬੜੇ ਦੁੱਖ ਦੀ ਗੱਲ ਹੈ ਕਿ ਆਜ਼ਾਦ ਦੇਸ਼ ਦੀ ਇਹ ਫੋਰਸ ਜਿਵੇਂ ਦਾ ਵਰਤਾਓ ਕਰ ਰਹੀ ਹੈ, ਸ਼ਾਇਦ ਸਾਨੂੰ ਜਿਵੇਂ ਕਿਸੇ ਦੂਜੇ ਦੇਸ਼ ਦੇ ਨਾਗਰਿਕ ਸਮਝ ਕੇ।
Jagjit Singh Dallewal ਤੋਂ ਪਹਿਲਾਂ ਸ਼ਹਾਦਤ ਸਾਡੀ ਹੋਵੇ ਸ਼ਹਾਦਤ। ਇਹ ਉਹ ਜਥਾ ਜਿਹੜਾ 111 ਦਾ ਜਥਾ Khanauri Border ਤੇ ਜਾ ਕੇ ਆਪਣੇ ਸ਼ਾਂਤਮਈ ਢੰਗ ਨਾਲ ਆਪਣੀ ਸ਼ਹਾਦਤ ਨੂੰ ਅੰਜਾਮ ਦੇਣ ਵਾਲਾ। ਸਾਡੇ ਨਾਲ Hardo Jhanda ਸਾਹਿਬ ਮੌਜੂਦ ਨੇ, ਜਿਹੜੇ ਕਿ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ। Hardo Jhanda ਸਾਹਿਬ, Hardo Jhanda ਸਾਹਿਬ,
ਇੱਧਰ ਆਓ, ਨਾਲ ਖਾ, ਇੱਧਰ ਆਓ ਯਾਰ, ਇੱਧਰ ਪਿੱਛੇ ਕਰਨੀ ਆਪਾਂ ਇੱਥੇ ਖਲਵੋ।
ਕਿ ਤੁਸੀਂ ਕਰ ਰਹੇ ਹੋ ਅਗਵਾਈ ਫਿਰ ਇਹ ਜਥੇ ਦੀ?
ਜੀ, ਮੇਰੀ ਡਿਊਟੀ ਲਾਈ ਆ ਮੋਰਚੇ ਵੱਲੋਂ ਇਸ ਜਥੇ ਦੀ ਅਗਵਾਈ ਕਰਨ ਦੀ। ਜਿਸ ਤਰ੍ਹਾਂ ਡਿਊਟੀਆਂ ਲੱਗਦੀਆਂ ਨੇ ਸਾਰੇ ਆਗੂਆਂ ਦੀ, ਮੇਰੇ ਨਾਲ ਹੋਰ ਵੀ ਸੀਨੀਅਰ ਆਗੂ ਨੇ, ਉਹ ਮੇਰੇ ਨਾਲ ਜਾਣਗੇ, ਲੇਕਿਨ ਜਥੇ ਦੀ ਅਗਵਾਈ ਜਿਹੜੀ ਆ ਉਹਦੀ ਡਿਊਟੀ ਮੇਰੀ ਲੱਗੀ ਹੋਈ ਆ। ਸੋ
ਵੈਸੇ ਵੀ ਤੁਹਾਡਾ ਦੂਜਾ ਨੰਬਰ ਸੀ।
ਜੀ, ਆਪਾਂ ਹਮੇਸ਼ਾ ਤਿਆਰ ਆ। ਮੈਂ ਤੇ Dallewal ਸਾਹਿਬ ਤੋਂ ਪਹਿਲਾਂ ਬਹਿਣ ਨੂੰ ਤਿਆਰ ਸੀਗਾ, ਲੇਕਿਨ ਉਹ ਪਰਿਵਾਰ ਦੇ ਮੁਖੀਆ, ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੁਖੀਆ ਜਿਹੜਾ ਆਪਣੀ ਸ਼ਹਾਦਤ ਦਊਗਾ, ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਹੋਊਗੀ। ਤੇ
ਇਹ ਜਿਹੜਾ ਜਥਾ ਚੱਲਿਆ, ਇਹਦੇ ਵਿੱਚ ਬਲਾਕ ਪ੍ਰਧਾਨ ਜਾਂ ਸਾਰੇ ਲੀਡਰ ਸਾਹਿਬ?
ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਸਾਰੇ ਪ੍ਰਧਾਨ ਹੀ ਨੇ। ਸੂਬਾ ਆਗੂ, ਜਨਰਲ ਸਕੱਤਰ, ਇਹ ਸਾਰੇ ਇਹਦੇ ਚ ਕੀਨਲ ਦਾ ਆ ਰਹੇ ਨੇ, ਕੀਨਲ ਦਾ।
ਕੱਲ ਨੂੰ ਫਿਰ ਤਿਆਰ ਆ ਜਾਂ?
ਨਹੀਂ, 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 ਇਹ ਉੱਥੇ ਬੈਠ ਜਾਣਗੇ, ਇਹ ਕੰਟੀਨਿਊ ਆ, ਇਹ ਉੱਥੇ ਬੈਠ ਜਾਣਗੇ, ਵਾਪਸ ਨਹੀਂ ਆਉਣਗੇ, ਉੱਥੇ ਬੈਠਣਗੇ।
ਕਿਉਂਕਿ Haryana Police ਵੱਲੋਂ ਵੀ ਪੁਖਤਾ ਪ੍ਰਬੰਧ ਕਰਤੇ, ਉਹ ਬੈਰੀਗੇਟ ਤੋਂ ਅੱਗੇ ਲੰਘੇ ਹੀ ਪੁਲਿਸ।
ਕੋਈ ਗੱਲ ਨਹੀਂ ਜੀ, ਉਹਨਾਂ ਦੀ ਡਿਊਟੀ ਉਹ ਕਰਨਗੇ, ਸਾਡੀ ਡਿਊਟੀ ਆਪਾਂ ਕਰਾਂਗੇ। ਦੇਖਦੇ ਹਾਂ ਆਪਾਂ, ਜਾਂਦੇ ਹਾਂ ਜਦੋਂ ਇੱਥੇ।
ਕਾਕਾ ਸਿੰਘ ਕੋਰੜਾ ਨਾਲ ਮੀਟਿੰਗ ਹੋਈ ਸੀ, ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ Dhara 144 ਲੱਗੀ ਹੈ, ਵੀ ਤੁਸੀਂ ਨਾ ਜਾਓ।
ਕੋਈ ਗੱਲ ਨਹੀਂ, ਗ੍ਰਿਫਤਾਰ ਕਰ ਲਵਾਂਗੇ, ਇਸ ਤੋਂ ਬਾਅਦ ਕੀ ਹੋਊਗਾ, ਜੇਲ੍ਹ ਭੇਜ ਦੇਣਗੇ।
ਪੂਰੀਆਂ ਤਿਆਰੀਆਂ ਨੇ।
ਸਾਡਾ ਆਗੂ ਜਿਹੜਾ 51 ਦਿਨ ਤੋਂ ਮਰਨ ਵਰਤ ਤੇ ਬੈਠਾ ਹੋਇਆ, ਆਪਣੀ ਜਿਹੜੀ ਤਿਲ ਤਿਲ ਜਿਹੜੀ ਆਪਣੀ ਕੁਰਬਾਨੀ ਵੱਲ ਵਧ ਰਿਹਾ। ਅਗਰ ਸਾਨੂੰ ਡੰਡੇ ਖਾ ਲਾਂਗੇ, ਜੇਲ੍ਹ ਚਲ ਜਾਂਗੇ, ਮੈਨੂੰ ਲੱਗਦਾ ਨਹੀਂ ਬੜੀ ਛੋਟੀ ਗੱਲ ਆ। ਇਹ ਜਿਹੜਾ ਸਾਡੇ ਆਗੂ ਦੀ ਕੁਰਬਾਨੀ ਆ ਬਹੁਤ ਵੱਡੀ ਆ। ਦੇਸ਼ ਦੇ ਇਤਿਹਾਸ ਜਿਹੜਾ ਵਾ ਇਹ ਨਾਂ ਲਿਖਿਆ ਜਾ ਰਿਹਾ। ਮੈਨੂੰ ਲੱਗਦਾ ਕਿ ਸ਼ਾਇਦ ਦੂਜਾ ਸਭ ਤੋਂ ਵੱਡਾ ਲੰਬਾ ਮਰਨ ਵਰਤ ਜਿਹੜਾ ਵਾ Jagjit Singh Dallewal ਹੋਣਾ ਨੇ ਕੀਤਾ। ਉਸ ਤੋਂ ਪਹਿਲਾਂ ਦਰਸ਼ਨ ਸਿੰਘ ਫੇਰੂਮਾਨ ਨੇ 74 ਦਿਨ ਕੀਤਾ ਸੀਗਾ। ਮੈਨੂੰ ਲੱਗਦਾ ਕਿ ਆਪਾਂ ਆਪਣੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਸਰਕਾਰ ਕੋਲੋਂ ਫਿਰ ਜ਼ਰੂਰ ਆਪਾਂ ਜਿੱਤ ਪ੍ਰਾਪਤ ਕਰਾਂਗੇ ਔਰ ਸਰਕਾਰ ਵੀ ਕਿਤੇ ਨਾ ਕਿਤੇ ਜਿਹੜਾ ਸਾਡੀ ਗੱਲ ਸੁਣਨ ਲਈ ਜ਼ਰੂਰ ਤਿਆਰ ਹੋਊਗੀ, ਕਿਉਂਕਿ 111 ਦਾ ਜਥਾ ਜਿਹੜਾ ਵਾ ਇਹ ਮਰਨ ਵਰਤ ਤੇ ਬੈਠਣ ਲੱਗਾ।
ਤੁਸੀਂ ਇਹ ਲਿਖ ਕੇ ਵੀ ਲਾਇਆ, Jagjit Singh Dallewal ਤੋਂ ਪਹਿਲਾਂ ਸ਼ਹਾਦਤ ਹੋਵੇ ਸਾਡੀ।
ਜੀ ਜੀ, ਬਿਲਕੁਲ ਬਿਲਕੁਲ। ਅਸੀਂ ਆਪਣੇ ਪਰਿਵਾਰ ਦੇ ਮੁਖੀਆਂ ਨੂੰ ਇਸ ਤਰ੍ਹਾਂ ਤਿਲ ਤਿਲ ਕਰਦੇ ਮਰਦਾ ਨਹੀਂ ਦੇਖਣਾ ਚਾਹੁੰਦੇ। ਸਾਡੀ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਸਰਕਾਰ ਨੂੰ ਚੇਤਾਉਂਦੇ ਵੀ ਹਾਂ ਕਿ ਸਾਡੀਆਂ ਜਿਹੜੀਆਂ ਪ੍ਰਵਾਨ ਕੀਤੀਆਂ ਮੰਗਾਂ ਨੂੰ ਲਾਗੂ ਕਰਦੇ। ਗੱਲਬਾਤ ਦਾ ਸਿਲਸਿਲਾ ਟੁੱਟਾ ਹੋਇਆ ਸੀ 18 ਫਰਵਰੀ ਤੋਂ, ਦੁਬਾਰਾ ਚਾਲੂ ਕਰਕੇ ਸਾਡੀਆਂ ਮੰਗਾਂ ਦਾ ਜਿਹੜਾ ਵਾ ਗੌਰ ਫਰਮਾਇਆ ਜਾਵੇ।
ਹੁਣ ਮੰਗਾਂ ਤੇ ਗੌਰ ਫਰਮਾਇਆ ਜਾਵੇ। Hardo Jhanda ਸਾਹਿਬ, ਇਹਦੇ ਵਿੱਚ ਲੀਡਰ ਹੋਰ ਵੀ ਬਹੁਤ ਨੇ, ਕਿਉਂਕਿ ਦਰਜਾ ਬਦਰਜਾ ਲੀਡਰ ਨੇ। Hardo Jhanda ਸਾਹਿਬ ਅੱਜ ਇਹ ਮਰਨ ਵਰਤ ਤੇ ਬੈਠਣ ਵਾਸਤੇ ਜਾ ਰਹੇ ਨੇ, ਕਿਉਂਕਿ ਦੂਜਾ ਨੰਬਰ ਵੀ Hardo Jhanda ਸਾਹਿਬ ਦਾ ਲੱਗਿਆ ਹੋਇਆ ਸੀ। ਜਦੋਂ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕ ਕੇ ਲੈ ਗਏ ਸੀ Punjab ਪੁਲਿਸ, ਉਦੋਂ ਬਾਅਦ Hardo Jhanda ਸਾਹਿਬ ਮਰਨ ਵਰਤ ਤੇ ਬਹਿ ਗਏ ਸੀ। ਪਰ ਅੱਜ ਇਹ ਜਥੇ ਦੀ ਅਗਵਾਈ ਵੀ Hardo Jhanda ਸਾਹਿਬ ਗਏ ਕਰ ਰਹੇ ਨੇ। ਇਹਨਾਂ ਨਾਲ ਵੀ ਕਰਾਂਗੇ ਗੱਲ। ਬਾਈ ਜੀ, ਕੀ ਨਾਮ?
ਮੈਂ ਉਜਾਗਰ ਸਿੰਘ ਧਮੌਲੀ, ਸੀਨੀਅਰ ਮੀਤ ਪ੍ਰਧਾਨ BKU Sidhupur ਏਕਤਾ ਰਾਜਪੁਰਾ।
ਪੂਰੀ ਤਿਆਰੀ ਕਰ ਲਈ ਵੀ ਸਾਡੇ ਲੀਡਰ ਨੂੰ ਕੁਛ ਨਾ ਹੋਵੇ, ਚਾਹੇ ਸਾਡੀ ਜਾਨ ਚਲੀ ਜਾਵੇ?
ਹਾਂਜੀ, ਅਸੀਂ ਸਰਦਾਰ Jagjit Singh Dallewal ਦੀ ਜੋ ਸੋਚ ਹੈ ਉਸ ਦੇ ਮੁਤਾਬਕ ਅਸੀਂ ਵੀ ਖੁਦ ਸਾਡੀ ਟੀਮ, ਸਾਰੀ ਟੀਮ ਤਿਆਰ ਹੈ। BKU ਏਕਤਾ ਸਿੱਧੂਪੁਰ ਦੀ ਸਾਰੀ ਟੀਮ ਸ਼ਹਾਦਤਾਂ ਦੇਣ ਤੋਂ ਕਿਤੇ ਵੀ ਨਹੀਂ ਘਬਰਾਵੇਗੀ। ਔਰ ਇਹ ਆਜ਼ਾਦੀ ਦੀ ਦੂਜੀ ਲੜਾਈ ਹੈ, ਇਕੋਨੋਮਿਕ ਆਜ਼ਾਦੀ ਦੀ ਲੜਾਈ ਹੈ। ਇਹ ਕਾਲੇ ਅੰਗਰੇਜ਼ਾਂ ਨਾਲ ਲੜਨੀ ਪੈ ਰਹੀ ਹੈ ਔਰ ਅਸੀਂ ਇਸ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਤਾਂ ਕਿ ਕਿਸਾਨ, ਮਜ਼ਦੂਰ ਅਤੇ ਛੋਟੇ ਵਪਾਰੀ ਨੂੰ ਬਚਾਇਆ ਜਾ ਸਕੇ।
ਪੂਰਾ ਇਰਾਦਾ ਦ੍ਰਿੜ, ਕਿਉਂਕਿ ਡੱਲੇਵਾਲ ਸਾਹਿਬ ਦਾ ਬਹੁਤ 51 ਦਿਨ ਹੋ ਗਏ।
ਹਾਂਜੀ
ਤੁਸੀਂ ਅੱਜ ਪਹਿਲੇ ਦਿਨ ਚੱਲੇ ਹੋ, ਵਾਪਸ ਨਹੀਂ ਆਉਂਗੇ, ਉੱਥੇ ਉੱਥੇ ਬੈਠੋਗੇ? ਪੁਲਿਸ ਫੋਰਸ ਨੇ ਵੀ ਪੂਰਾ ਪ੍ਰਬੰਧ ਕਰ ਲਿਆ ਉੱਥੇ?
ਹਾਂ, ਅਸੀਂ ਉੱਥੇ ਜਾਵਾਂਗੇ। ਅੱਗੇ ਪੁਲਿਸ ਦੀ ਮਰਜ਼ੀ ਹੈ, ਸਾਨੂੰ ਜੇਲ੍ਹ ਚ ਲੈ ਜੇ ਜਾਂ ਗੋਲੀ ਮਾਰੇ, ਜੋ ਉਹਨਾਂ ਦੇ ਵੱਲੋਂ ਸਰੇਗਾ ਉਹ ਕਰਨ, ਤੇ ਅਸੀਂ ਤਾਂ ਆਪਣੇ ਹੱਕਾਂ ਦੀ ਲੜਾਈ ਦੇ ਵਾਸਤੇ ਲੜ ਰਹੇ ਹਾਂ। ਪਰ ਬੜੇ ਦੁੱਖ ਦੀ ਗੱਲ ਹੈ ਕਿ ਆਜ਼ਾਦ ਦੇਸ਼ ਦੀ ਇਹ ਫੋਰਸ ਜਿਵੇਂ ਦਾ ਵਰਤਾਓ ਕਰ ਰਹੀ ਹੈ, ਸ਼ਾਇਦ ਅਸੀਂ ਕਿਸੇ ਸਾਨੂੰ ਜਿਵੇਂ ਕਿਸੇ ਦੂਜੇ ਦੇਸ਼ ਦੇ ਨਾਗਰਿਕ ਸਮਝ ਕੇ ਵਰਤਾਓ ਕੀਤਾ ਜਾ ਰਿਹਾ, ਜਿਵੇਂ ਅਸੀਂ ਭਾਰਤ ਦੇ ਨਾਗਰਿਕ ਨਾ ਹੋਈਏ। ਇਹ ਬੜੇ ਦੁੱਖ ਦੀ ਗੱਲ ਹੈ।
ਇਹ ਜਥਾ ਪੂਰੀ ਤਿਆਰੀ ਕਰਕੇ ਨਿਕਲੂਗਾ ਉਰੋਂ। 2 ਵਜੇ ਦਾ ਟਾਈਮ ਸੀ, 2:15 ਹੋਏ। ਕੀ ਨਾਮ ਬਾਈ ਜੀ?
ਬਾਦਲ ਸਿੰਘ ਜੀ।
ਬਾਦਲ ਸਿੰਘ ਜੀ, ਅੱਜ ਫਿਰ ਡੱਲੇਵਾਲ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਵੀ ਸਾਡੀ ਸ਼ਹਾਦਤ ਹੋਵੇ।
ਹਾਂਜੀ ਪ੍ਰਧਾਨ ਜੀ, ਉਹ ਸਰਦਾਰ Jagjit Singh Dallewal ਮਰਨ ਵਰਤ ਤੇ ਬੈਠੇ ਆ ਨਾ, ਤਾਂ ਅਸੀਂ ਉਹਨਾਂ ਦੀ ਮੌਤ ਨਹੀਂ ਦੇਖ ਸਕਦੇ ਜਾਂ ਸ਼ਹੀਦੀ ਨਹੀਂ ਦੇਖ ਸਕਦੇ। ਸ਼ਹਾਦਤ ਅਸੀਂ ਪਹਿਲਾਂ ਦੇਣ ਨੂੰ ਤਿਆਰ ਹਾਂ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜੋ ਜਿੰਨੀਆਂ ਮਰਜ਼ੀ ਕੁਰਬਾਨੀਆਂ ਚਾਹੁੰਦੀ ਆ ਸਰਕਾਰ, ਉਹਨੀਆਂ ਦੇਣ ਨੂੰ ਤਿਆਰ ਆ ਅਸੀਂ ਸਰਕਾਰ ਨੂੰ। ਖੂਨ ਸਰਕਾਰ ਜਿੰਨਾ ਪੀਣਾ ਚਾਹੁੰਦੀ ਆ ਸਰਕਾਰ ਪੀਵੇ, ਅਸੀਂ ਤਿਆਰ ਆ। ਹੁਣ ਅਸੀਂ ਉੱਥੇ ਜਾਵਾਂਗੇ, ਜੋ ਮਰਜ਼ੀ ਸਰਕਾਰ ਕਰੇ ਤਾਂ ਅਸੀਂ ਸ਼ਹਾਦਤ ਦੇਣ ਲਈ ਤਿਆਰ ਆ।
ਪੂਰੇ ਇਰਾਦੇ ਦ੍ਰਿੜ ਨੇ ਫਿਰ?
ਹਾਂ, ਪੂਰੇ ਦ੍ਰਿੜ ਇਰਾਦੇ ਆ, ਪੱਕੇ ਇਰਾਦੇ ਆ, ਕੋਈ ਗੱਲ ਦੀ ਉਹ ਨਹੀਂ।
ਇਹ ਹੋਟਲ ਮੇਰਾ ਮਾਹੀ ਹੋਟਲ ਜਿਹੜੇ ਵਿੱਚ ਇਹ ਜਥਾ ਤਿਆਰ ਹੋਇਆ, ਹੁਣ Khanauri Border ਤੇ ਉੱਤੇ ਜਾਏਗਾ। ਇਹ ਆਪਣੀ ਸ਼ਹਾਦਤ ਦੇਣ ਲਈ ਤਿਆਰ ਹੋ ਗਿਆ, ਕਿਉਂਕਿ ਕਾਕਾ ਸਿੰਘ ਕੋਰੜਾ ਵੱਲੋਂ ਵੀ ਕਿਹਾ ਗਿਆ ਸੀ ਵੀ ਅਸੀਂ ਜਥੇ ਨੂੰ ਅਪੀਲ ਕਰਾਂਗੇ ਵੀ ਅਗਰ ਕਿਸੇ ਨੇ ਹੁਣ ਵੀ ਨਾਮ ਵਾਪਸ ਲੈਣਾ ਤਾਂ ਲੈ ਸਕਦਾ, ਪਰ ਇਹਨਾਂ ਦੇ ਇਰਾਦੇ ਦ੍ਰਿੜ ਨੇ, Dallewal ਸਾਹਿਬ ਤੋਂ ਪਹਿਲਾਂ ਮਰਨ ਲਈ ਤਿਆਰ ਹੋ ਗਏ ਨੇ। ਹੁਣ ਦੇਖਣਾ ਹੋਵੇਗਾ ਸਰਕਾਰ ਕਿਹੋ ਜਿਹਾ ਐਕਸ਼ਨ, ਕਿਉਂਕਿ ਬੈਰੀਗੇਟ ਜਿਹੜਾ ਹਰਿਆਣਾ ਸਰਕਾਰ ਵੱਲੋਂ ਲਾਇਆ ਸੀ ਵੀ ਦਿੱਲੀ ਨਾ ਜਾਣ ਦਈਏ, ਉਦੋਂ 50 ਕਦਮਾਂ ਹੋਰ ਅੱਗੇ ਵਧ ਆਈ ਆ ਪੁਲਿਸ ਫੋਰਸ। ਹੁਣ ਦੇਖਣਾ ਹੋਊਗਾ ਜਦੋਂ ਇਹ ਜਾਂਦੇ ਨੇ ਤਾਂ ਉੱਥੇ ਕਿਹੋ ਜਿਹੇ ਹਾਲਾਤ ਰਹਿਣ ਵਾਲੇ ਨੇ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।